ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਮੇਰਾ। ਸਵਾਗਤ ਹੈ ਆਪ ਸਭ ਦਾ ਮੇਰੇ ਚੈਨਲ Param kamal lokgeet ਵਿੱਚ। ਲਾਈਕ ਕਰ ਦਿਓ ਜੀ ਜਿਹੜੇ ਜਿਹੜੇ ਜੁੜੇ ਹੋਏ ਆ।
ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਮੇਰਾ ਚੈਨਲ Param kamal lokgeet ਲੋਕ ਗੀਤਾਂ ਦਾ ਚੈਨਲ ਹੈ। ਮੈਨੂੰ ਗਾਉਣ ਦਾ ਬਹੁਤ ਸ਼ੌਂਕ ਹੈ। ਸੋ ਅੱਜ ਤੁਸੀਂ ਮੇਰੇ ਚੈਨਲ ਤੇ ਜੁੜੇ ਹੋ ਤਾਂ ਮੈਂ ਤੁਹਾਨੂੰ ਸੁਣਾਉਣਾ ਚਾਹਾਂਗੀ ਇੱਕ ਸ਼ਬਦ ਪੰਜਾਬੀਆਂ ਦਾ, ਖਾਲਸੇ ਦਾ, ਜੋ ਕਿ ਜਿੰਨੀਆਂ ਵੀ ਮਰਜ਼ੀ ਮੁਸੀਬਤਾਂ ਆ ਜਾਣ, ਉਹ ਢਹਿੰਦੀ ਕਲਾ ਵਿੱਚ ਨਹੀਂ ਜਾਂਦੇ। ਪੰਜਾਬੀ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੇ ਹਨ ਤੇ ਚੜ੍ਹਦੀ ਕਲਾ ਵਿੱਚ ਹੀ ਰਹਿਣਗੇ। ਸੋ ਜੁਝਾਰੂ ਖਾਲਸੇ ਤੇ, ਪੰਜਾਬੀਆਂ ਤੇ, ਆਉਣ ਵਾਲੇ ਖਾਲਿਸਤਾਨ ਰਾਜ ਤੇ ਤੁਹਾਨੂੰ ਬਹੁਤ ਹੀ ਪਿਆਰਾ ਸ਼ਬਦ ਸੁਣਾਵਾਂਗੀ, ਬਹੁਤ ਹੀ ਪਿਆਰਾ ਗੀਤ ਹੈ। ਸੋ ਸੁਣਾਈਏ ਜੀ ਤੁਹਾਨੂੰ ਬਹੁਤ ਹੀ ਪਿਆਰਾ ਸ਼ਬਦ। ਵਿਸਾਖੀ ਵਾਲੇ ਦਿਨ ਸੰਗਤਾਂ 'ਚ ਖੜ੍ਹ ਕੇ, ਗੁਰੂ ਦਸ਼ਮੇਸ਼ ਬੋਲੇ ਤੇਗ ਫੜ ਕੇ, ਸਾਜਣਾ ਹੈ ਅੱਜ ਮੈਂ ਜੁਝਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਜਾਤ ਪਾਤ ਊਚ ਨੀਚ ਨਹੀਂ ਉਹ ਮੰਨੇਗਾ, ਜਾਤ ਅਭਿਮਾਨੀਆਂ ਦੀ ਧੌਣ ਭੰਨੇਗਾ। ਨਾਹੀ ਡਰੂ ਨਾਹੀ ਦਾਬੇ ਮਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਖੜੂਗਾ ਗਰੀਬਾਂ ਦੇ ਲਈ ਢਾਲ ਬਣ ਕੇ, ਜ਼ਾਲਮਾਂ ਲਈ ਰਹੂ ਸਦਾ ਕਾਲ ਬਣ ਕੇ। ਲੱਖਾਂ ਉੱਤੇ ਪਊ ਕੱਲਾ ਭਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ।
ਕਿਰਤ ਕਰੇਗਾ, ਮੰਗ ਕੇ ਨੀ ਖਾਵੇਗਾ, ਲੋੜਵੰਦਾਂ ਵਾਸਤੇ ਲੰਗਰ ਲਾਵੇਗਾ। ਭਾਵੇਂ ਕਿਤੋਂ ਔਖਾ ਸੌਖਾ ਸਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਹੋਵੇਗਾ ਪੁਜਾਰੀ ਖਾਲਸਾ ਅਕਾਲ ਦਾ, ਮੂਰਤਾਂ ਚੋਂ ਫਿਰੂਗਾ ਨਹੀਂ ਰੱਬ ਭਾਲਦਾ। ਬਾਣੀ ਪੜ੍ਹ ਜਨਮ ਸਵਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਘੋਲੀਆਂ ਓਏ ਕਲਮ ਤੇ ਚਾਹੇ ਖੰਡਾ ਬਈ, ਰੱਖੂ ਜਰਨੈਲ ਸਿੰਘ ਉੱਚਾ ਝੰਡਾ ਬਈ। ਹਰ ਖੇਤਰ 'ਚ ਪੰਮਿਆਂ ਵੰਗਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਸੋ ਇਹ ਸੀਗਾ ਜੀ ਖਾਲਸਾ ਰਾਜ। ਖਾਲਸਾ ਕਦੇ ਵੀ ਢਹਿੰਦੀ ਕਲਾ ਵਿੱਚ ਨਹੀਂ ਹੁੰਦਾ। ਖਾਲਸਾ ਸਦਾ ਹੀ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ ਤੇ ਚੜ੍ਹਦੀ ਹੀ ਕਲਾ ਵਿੱਚ ਰਹੇਗਾ। ਸੋ ਮੈਂ ਤੁਹਾਨੂੰ ਦੋ ਲਾਈਨਾਂ ਸੁਣਾਵਾਂਗੀ ਹੋਰ ਹੜ੍ਹਾਂ ਦੀ ਮਾਰ ਤੇ। ਸੋਗਣ ਰੁੱਤ ਦਾ ਕੀ ਕਰੀਏ, ਸੋਗਣ ਰੁੱਤ ਦਾ ਕੀ ਕਰੀਏ, ਕੀ ਕਰੀਏ ਪੰਜ ਆਬਾਂ ਦਾ। ਜ਼ਰਬ ਦਿਓ ਤਕਸੀਮ ਕਰੋ, ਜ਼ਰਬ ਦਿਓ ਤਕਸੀਮ ਕਰੋ, ਕੋਈ ਹੀਲਾ ਦਿਲ ਖਰਾਬਾਂ ਦਾ। ਜਾਂ ਕਿਧਰੇ ਕੋਈ ਮਾਂਦਰੀ, ਜਾਂ ਕਿਧਰੇ ਕੋਈ ਮਾਂਦਰੀ, ਵਿਸ਼ ਹਰ ਲੇ ਸਭ ਅਜਾਬਾਂ ਦਾ। ਸੋਗਣ ਰੁੱਤ ਦਾ ਕੀ ਕਰੀਏ, ਕੀ ਕਰੀਏ ਪੰਜ ਆਬਾਂ ਦਾ। ਫਸਲਾਂ ਵਾਰੀ ਨਸਲਾਂ ਵਾਰੀ, ਪਾਣੀ ਨਾ ਕੋਈ ਬੋੜੇ। ਤਖਤਾਂ ਪਿੱਛੇ ਬੰਨ੍ਹ ਕੇ ਉਹਨਾਂ ਇੱਧਰ ਉੱਧਰ ਤੋਰੇ। ਡੈਮਾਂ ਅੰਦਰ ਸਿਮਟ ਸਿਮਟ ਕੇ ਸਾਡੀ ਹਿੱਕ ਤੇ ਤਣ ਗਏ। ਇਹ ਦਰਿਆ ਤਾਂ ਪੁੱਤ ਪੰਜਾਬ ਦੇ ਖੰਜਰ ਕਿੱਦਾਂ ਬਣ ਗਏ। ਇਹ ਦਰਿਆ ਤਾਂ ਪੁੱਤ ਪੰਜਾਬ ਦੇ ਖੰਜਰ ਕਿੱਦਾਂ ਬਣ ਗਏ।
ਸਤਲੁਜ, ਬਿਆਸ ਤੇ ਰਾਵੀ ਦਰਿਆ ਨੇ ਬਹੁਤ ਹੀ ਕਹਿਰ ਮਚਾਇਆ। ਸਤਲੁਜ, ਬਿਆਸ ਤੇ ਰਾਵੀ ਦਰਿਆ ਨੇ ਬਹੁਤ ਹੀ ਕਹਿਰ ਮਚਾਇਆ। ਇਹ ਦਰਿਆ ਤਾਂ ਪੁੱਤ ਪੰਜਾਬ ਦੇ ਖੰਜਰ ਕਿੱਦਾਂ ਬਣ ਗਏ। ਇਹ ਦਰਿਆ ਤਾਂ ਪੁੱਤ ਪੰਜਾਬ ਦੇ ਖੰਜਰ ਕਿੱਦਾਂ ਬਣ ਗਏ। ਜਿਵੇਂ ਕਿ ਸਾਨੂੰ ਸਾਰਿਆਂ ਨੂੰ ਹੀ ਪਤਾ ਹੈ ਜੋ ਕਿ ਆਪਣੇ ਪੰਜਾਬ 'ਤੇ ਪਾਣੀ ਦੀ ਆਫਤ ਚੱਲ ਰਹੀ ਹੈ। ਵਾਹਿਗੁਰੂ ਜੀ ਅੱਗੇ ਅਰਦਾਸ ਕਰੋ ਕਿ ਵਾਹਿਗੁਰੂ ਜੀ ਇਹ ਸਭ ਕੁਝ ਠੀਕ ਕਰ ਦੇਣ। ਵੈਸੇ ਤਾਂ ਖਾਲਸਾ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਹੈ ਤੇ ਚੜ੍ਹਦੀ ਕਲਾ ਵਿੱਚ ਹੀ ਰਹੇਗਾ। ਸੋ ਜੇਕਰ ਕੋਈ ਗਲਤੀ ਭੁੱਲ ਚੁੱਕ ਹੋਈ ਹੋਵੇ ਤਾਂ ਮਾਫ ਕਰਨਾ। ਸੋ ਆਪਾਂ ਲਾਈਵ the and ਕਰਦੇ ਹਾਂ ਇੱਥੇ ਹੀ। ਸਤਿ ਸ਼੍ਰੀ ਅਕਾਲ ਜੀ।